ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ ਕਿਹਾ ਸ਼ਾਹੀ ਜਰਨੈਲ ਵੰਗਾਰ ਕੇ ਤੇ, ਕਿਹਾ ਸ਼ਾਹੀ ਜਰਨੈਲ ਵੰਗਾਰ ਕੇ ਤੇ।
ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਸਾਡਾ ਬਹਿ ਗਿਆ ਖੌਫ ਵਿਸਾਰ ਕੇ ਤੇ, ਸਾਡਾ ਬਹਿ ਗਿਆ ਖੌਫ ਵਿਸਾਰ ਕੇ ਤੇ।
ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ ਕਿਹਾ ਸ਼ਾਹੀ ਜਰਨੈਲ ਵੰਗਾਰ ਕੇ ਤੇ, ਕਿਹਾ ਸ਼ਾਹੀ ਜਰਨੈਲ ਵੰਗਾਰ ਕੇ ਤੇ।
ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਸਾਡਾ ਬਹਿ ਗਿਆ ਖੌਫ ਵਿਸਾਰ ਕੇ ਤੇ, ਸਾਡਾ ਬਹਿ ਗਿਆ ਖੌਫ ਵਿਸਾਰ ਕੇ ਤੇ।
ਬਦਲਾ ਪਿਓ ਦਾ ਲੈਣ ਦੀਆਂ ਕਰੇ ਗੱਲਾਂ, ਬਦਲਾ ਪਿਓ ਦਾ ਲੈਣ ਦੀਆਂ ਕਰੇ ਗੱਲਾਂ, ਦਲ ਰੱਖਦਾ ਨਿਤ ਸ਼ਿੰਗਾਰ ਕੇ ਤੇ, ਦਲ ਰੱਖਦਾ ਨਿਤ ਸ਼ਿੰਗਾਰ ਕੇ ਤੇ।
ਸੁਬਾ ਸ਼ਾਮ ਨਗਾਰਾ ਖੜਕਾਈ ਜਾਂਦਾ, ਰਾਜ ਵੱਖਰਾ ਦਿਲ ਵਿੱਚ ਧਾਰ ਕੇ ਤੇ, ਰਾਜ ਵੱਖਰਾ ਦਿਲ ਵਿੱਚ ਧਾਰ ਕੇ ਤੇ।
ਮੁਗਲ ਰਾਜ ਦੀ ਅਣਖ ਵੰਗਾਰਦਾ ਏ, ਬੱਬਰ ਸ਼ੇਰ ਦੇ ਵਾਂਗ ਭਬਕਾਰ ਕੇ ਤੇ, ਬੱਬਰ ਸ਼ੇਰ ਦੇ ਵਾਂਗ ਭਬਕਾਰ ਕੇ ਤੇ।
ਜੇ ਨਾ ਰੋਕਿਆ ਉਹ ਦਿਨ ਦੂਰ ਨਹੀਂ ਜੇ, ਜੇ ਨਾ ਰੋਕਿਆ ਉਹ ਦਿਨ ਦੂਰ ਨਹੀਂ ਜੇ, ਰਣ ਵਿੱਚ ਆਊਗਾ ਸਾਨੂੰ ਲਲਕਾਰ ਕੇ ਤੇ, ਰਣ ਵਿੱਚ ਆਊਗਾ ਸਾਨੂੰ ਲਲਕਾਰ ਕੇ ਤੇ।
ਓ ਬਾਈ ਧਾਰੀਆ ਜਿੱਤ ਫਤੂਰ ਚੜਿਆ, ਬਾਈ ਧਾਰੀਏ ਜਿੱਤ ਫਤੂਰ ਚੜਿਆ, ਹਰੀ ਚੰਦ ਹੰਡੂਰੀਆ ਮਾਰ ਕੇ ਤੇ, ਹਰੀ ਚੰਦ ਹੰਡੂਰੀਆ ਮਾਰ ਕੇ ਤੇ।
ਉਹਨੇ ਨਾਲ ਦਲੀਲਾਂ ਦੇ ਮੰਨਣਾ ਨਹੀਂ, ਸੱਚੀ ਗੱਲ ਮੈਂ ਕਹੀ ਵਿਚਾਰ ਕੇ ਤੇ, ਸੱਚੀ ਗੱਲ ਮੈਂ ਕਹੀ ਵਿਚਾਰ ਕੇ ਤੇ।
ਉਹ ਤਾਂ ਮੱਲ ਚ ਰਸਤੇ ਨੂੰ ਆਣ ਬੈਠਾ, ਉਹ ਤਾਂ ਮੱਲ ਚ ਰਸਤੇ ਨੂੰ ਆਣ ਬੈਠਾ, ਫਨੀਅਰ ਬਹਿ ਗਿਆ ਫੰਨ ਖਿਲਾਰ ਕੇ ਤੇ, ਫਨੀਅਰ ਬਹਿ ਗਿਆ ਫੰਨ ਖਿਲਾਰ ਕੇ ਤੇ।
ਨੀਤੀਵਾਨ ਬੰਦੇ ਗਲ ਤਗੜਿਆਂ ਦੇ, ਮਾੜਾ ਕੋਮਲਾ ਪਾਉਂਦੇ ਸ਼ਿਸ਼ਕਾਰ ਕੇ ਤੇ,
ਮਾੜਾ ਕੋਮਲਾ ਪਾਉਂਦੇ ਸ਼ਿਸ਼ਕਾਰ ਕੇ ਤੇ।
ਭਰੀ ਕਚਹਿਰੀ ਵਿੱਚ ਸ਼ਾਹ ਇਉਂ ਆਖ ਸੁਣਾਵੇ, ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ, ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ, ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ, ਢਾਵੇ ਪੁਰੀ ਆਨੰਦ ਨੂੰ ਨਿਸ਼ਾਨ ਮਟਾਵੇ, ਜਾਂ ਮਾਰੇ ਵਿੱਚ ਜੰਗ ਦੇ ਟੈਂਟਾ ਮੁੱਕ ਜਾਵੇ। ਕਲਗੀਆਂ ਵਾਲੇ ਦਾ ਨਾਂ ਸੁਣ ਕੇ ਨੀਵੀਆਂ ਪੈ ਗਈਆਂ, ਕਿਸੇ ਜਰਨੈਲ ਦੀ ਹਿੰਮਤ ਨਹੀਂ ਪਈ। ਗੋਡਿਆਂ 'ਚ ਸਿਰ ਦੇ ਕੇ ਸੋਚਦੇ ਆ ਜਿਹੜੇ ਸੱਚ ਤੋਂ ਜਾਣੂ ਆ, ਪੀਰੇ ਹਿੰਦ ਨਿਰੰਕਾਰ ਦਾ ਸੁਨੇਹਾ ਲੈ ਕੇ ਧਰਤੀ ਤੇ ਆਇਆ, ਉਹਦੇ ਨਾਲ ਲੜ ਕੇ ਜਿੱਤ ਲੈਣਾ ਕਿਸੇ ਦੇ ਵੱਸ ਦੀ ਗੱਲ ਨਹੀਂ। ਜਿਹੜੇ ਇਹ ਸੱਚ ਤੋਂ ਅਣਜਾਣ ਆ, ਉਹ ਇਹ ਸੋਚਦੇ ਆ ਗੁਰੂ ਗੋਬਿੰਦ ਸਿੰਘ ਜਾਦੂਗਰ, ਜਾਦੂਗਰ ਦੇ ਨਾਲ ਲੜ ਕੇ ਵੀ ਜਿੱਤਿਆ ਨਹੀਂ ਜਾਣਾ, ਜਿਹੜਾ ਜਾਵੇਗਾ ਜਿਉਂਦਾ ਨਹੀਂ ਆਵੇਗਾ। ਦੋਵੇਂ ਪਾਸੇ ਨੀਵੀਆਂ ਹੈ, ਪਰ ਬਾਦਸ਼ਾਹ ਹਿੰਦੁਸਤਾਨ ਨੂੰ ਨਹੀਂ ਭਾਉਂਦੀਆਂ। ਉਹਨੇ ਦੂਜੀ ਵਾਰਾਂ ਆਖਿਆ, ਧੋਣੇ ਧੋ ਦਿਆਂਗਾ, ਵੱਡੀਆਂ ਜਗੀਰਾਂ ਰਹਾਇਸ਼ਾਂ ਰੁਤਬੇ ਦੇ ਦਿਆਂਗਾ, ਤੁਹਾਡੇ ਪੁੱਤ ਪੋਤਰੇ ਹੀ ਯਾਦ ਕਰਨਗੇ ਕਿ ਸਾਡੇ ਵੱਡੇ ਕਿਸੇ ਨੇ ਤੇਗ ਮਾਰੀ। ਉੱਠੋ ਕੋਈ ਜਰਨੈਲ ਜਿਹੜਾ ਪੀਰੇ ਹਿੰਦ ਦੇ ਚੜ੍ਹ ਕੇ ਜਾਵੇ। ਇਤਿਹਾਸ ਕਹਿੰਦਾ ਦੂਜੀ ਵਾਰ ਨਹੀਂ ਕੋਈ ਉੱਠਿਆ।